ਰਹੀ ਤਾਂ ਕਿਉਂਕਿ ਡਿਪੋਰਟ ਹੋਣ ਦਾ ਕਾਰਨ ਪਿੰਡ ਦੇ ਉਹ ਕਿਸ ਤਰ੍ਹਾਂ ਲੱਗਦਾ ਵੀ ਪਹਿਲਾਂ ਤਾਂ ਇੱਕ ਜਿਹੜਾ ਸਵਾਲ ਲੋਕਾਂ ਨੂੰ ਵੀ ਕਾਫੀ ਜ਼ਿਆਦਾ ਕਿ ਡਿਪੋਰਟ ਹੋਣ ਦਾ ਕਾਰਨ ਕੀ ਸੀ?
ਆਪਣੇ ਕਿਹਦੇ ਕੁੜੀ ਦੀ ਲੜਕੀ, ਬੇਸਿਕਲੀ ਲੜਕੀ ਡਿਪੋਰਟ ਨਹੀਂ ਹੋਈ ਜੀ। ਕੁਛ ਕੁ ਗੱਲਾਂ ਹਜੇ ਸਵਾਲ ਬਣੇ ਹੋਏ ਆ ਕੋਈ ਲੋਕਾਂ ਨੂੰ ਵੀ ਉਹ ਜਿਹੜੀਆਂ ਕੁਛ ਕੁ ਗਲਤ ਆਈਆਂ ਉਹਨਾਂ ਅਸੀਂ ਕਲੈਰੀਫਾਈ ਕਰ ਸਕਦੇ ਹਾਂ, ਕਿਉਂਕਿ ਪਰਿਵਾਰ ਨਾਲ ਹੌਲੀ ਹੌਲੀ ਇਹ ਗੱਲ ਕਲੀਅਰ ਹੋਈ। ਦੁਖੀ ਪਰਿਵਾਰ ਦੇ ਵਿੱਚੋਂ ਸਾਰੀਆਂ ਗੱਲਾਂ ਨਹੀਂ ਹਰੇਕ ਬੰਦੇ ਨੇ। ਲੜਕੀ ਡਿਪੋਰਟ ਨਹੀਂ ਹੋਈ ਅਸਲ ਦੇ ਵਿੱਚ, ਉਹਦੇ ਵੀਜ਼ੇ ਦਾ ਹੀ ਕੋਈ ਐਕਸਪਾਇਰੀ ਵਗੈਰਾ ਹੋ ਗਈ। ਬਾਕੀ ਜ਼ਿਆਦਾ ਇਹਦੀ ਡਿਟੇਲ ਹੈ ਜਿਹੜੀ ਪੁਲਿਸ ਅੰਬੈਸੀ ਵਗੈਰਾ ਤੋਂ ਰਿਕਾਰਡ ਵਗੈਰਾ ਲੈ ਰਹੀ ਹੈ, ਉਹ ਸਾਰਾ ਇਨਕੁਆਇਰੀ ਦੇ ਬਾਅਦ ਪੁਲਿਸ ਨੇ ਉਹ ਕਲੀਅਰ ਕਰ ਦੇਣਾ ਹੈਗਾ ਜੀ।
ਬਿਲਕੁਲ, ਚਲੋ ਉਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿਉਂ ਡਿਪੋਰਟ ਹੋਈ, ਕਿਉਂਕਿ ਵੀਜ਼ੇ ਦੀ ਕੀ ਫਾਲਟ ਸੀ। ਇੱਕ ਸਵਾਲ ਹੋਰ ਜਿਹੜੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ ਕਿ ਕਿੰਨੇ ਲੰਬੇ ਸਮੇਂ ਤੋਂ ਦੋਸਤੀ ਜਿਹੜੀ ਇਹਨਾਂ ਦੀ ਮੀਡੀਆ ਤੇ ਬਣੀ ਜਾਂ ਸੋਸ਼ਲ ਮੀਡੀਆ ਤੇ ਬਣੀ ਵੀ ਕਦੋਂ ਤੋਂ ਫੇਰ ਚੱਲਦਾ ਸੀ?
ਇਹ ਵੀ ਇਨਕੁਆਇਰੀ ਦੇ ਵਿੱਚ ਹੀ ਸਾਫ਼ ਹੋਇਆ ਜੀ, ਇਹ 2025 ਦੇ ਇਸੇ ਸਾਲ ਦੇ ਵਿੱਚ ਹੀ ਆਇਆ, ਜਿਹੜਾ ਮੰਨ ਲਓ ਵੀ ਪੁਲਿਸ ਇਨਕੁਆਇਰੀ ਦੇ ਵਿੱਚ ਆਇਆ ਵੀ ਇਸੇ ਸਾਲ ਦੇ ਵਿੱਚ ਹੀ ਇਹਨਾਂ ਦੀ ਕਿਸੇ ਸੋਸ਼ਲ ਮੀਡੀਆ ਐਪ ਦੇ ਉੱਤੇ ਜਿਹੜੀ ਦੋਸਤੀ ਹੋਈ ਹੈ ਤੇ ਇਹਨਾਂ ਨੇ ਲਿੰਕ ਡਿਵੈਲਪ ਕਰਕੇ ਇੱਥੋਂ ਤੱਕ ਘਿਨਾਉਣਾ ਪਾਪ ਕਰਤਾ ਜੀ।
ਬਿਲਕੁਲ, ਜਿਹੜੀ ਪਹਿਲਾਂ ਗ੍ਰਿਫਤਾਰੀ ਦੀ ਗੱਲ ਕੀਤੀ ਜਾ ਰਹੀ ਹੈ, ਉਹ ਸਾਰੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ।
ਹਾਂਜੀ, ਜਿਹੜੇ ਦੋ ਦੋਸ਼ੀ ਨਾਮਜ਼ਦ ਸੀਗੇ ਉਹਨਾਂ ਦੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਔਰ ਪੁਲਿਸ ਰਿਮਾਂਡ ਦੇ ਵਿੱਚ ਜਿਹੜਾ ਇੱਕ ਹੋਰ ਦੋਸ਼ੀ ਉਹਨਾਂ ਨੇ ਮੰਨ ਲਓ ਪੁਲਿਸ ਨੇ ਪਾਇਆ ਤੇ ਉਹਨੂੰ ਵੀ ਸਾਨੂੰ ਹੁਣੇ ਹੁਣੇ ਜਾਣਕਾਰੀ ਮਿਲੀ ਹੈ ਵੀ ਪੁਲਿਸ ਨੇ ਉਹਨੂੰ ਦੋਸ਼ੀ ਨੂੰ ਸਮੇਤ ਜਿਹੜਾ ਸਾਧਨ ਹੈ ਇਸ ਘਟਨਾ ਦੇ ਵਿੱਚ ਵਰਤਿਆ, ਉਹ ਸਮੇਤ ਉਸ ਸਾਧਨ ਦੇ ਦੋਸ਼ੀ ਨੂੰ ਤੀਜੇ ਨੂੰ ਵੀ ਫੜ ਲਿਆ ਤੇ ਹੋਰ ਵੀ ਜੇ ਤੀਜੇ ਦੋਸ਼ੀ ਤੋਂ ਵੀ ਕੁਝ ਨਿਕਲੂਗਾ ਤੇ ਪੁਲਿਸ ਉਹਦੇ ਉੱਤੇ ਲੱਗੀ ਹੋਈ ਹੈ।
ਦੇਵਾਨੰਦ, ਇਹ ਵੀ ਥੋੜਾ ਜਿਹਾ ਕਲੀਅਰ ਕਰਿਓ ਕਿ ਜਿਸ ਦਿਨ ਇਹ ਵਾਰਦਾਤ ਵਾਪਰੀ ਆ ਉਸ ਦਿਨ ਘਰ ਦੇ ਵਿੱਚ ਕੌਣ-ਕੌਣ ਸੀ? ਕੀ ਉਸ ਦਿਨ ਘਰ ਦੋਵੇਂ ਇਕੱਲੇ ਸੀ, ਮਾਤਾ ਪਿਤਾ ਨਾਲ ਰਹਿੰਦੇ ਸੀ ਇਸ ਘਰ 'ਚ?
ਜਿਹੜਾ ਕੱਲ੍ਹ ਉਹਨੇ ਬਿਆਨ ਦਿੱਤਾ ਸੀ ਐਸਪੀ ਨੇ, ਉਹ ਗਲਤ ਦਿੱਤਾ ਸੀ, ਉਹ ਮੁੰਡਾ ਬਾਹਰ ਗਿਆ।
ਬਿਲਕੁਲ, ਜਦੋਂ ਸਾਰੀ ਘਟਨਾ ਵਾਪਰੀ ਹੈ, ਘਟਨਾਕ੍ਰਮ ਹੋਇਆ, ਜਦੋਂ ਇੱਥੇ ਰੁਪਿੰਦਰ ਦੀ ਮੰਨ ਲਓ ਮੌਤ ਕਰ ਦਿੱਤੀ, ਕਤਲ ਕਰ ਦਿੱਤਾ ਜਾਂਦਾ, ਤੇ ਉਦੋਂ ਪਰਿਵਾਰ 'ਚ ਕੌਣ ਕੌਣ ਸੀ ਇੱਥੇ?
ਕਤਲ ਵੇਲੇ ਕੋਈ ਨਹੀਂ ਸੀ, ਦੋਵੇਂ ਜੀ ਸੀ ਜੀ, ਤੇ ਜਾਂ ਉਹਨੇ ਜਿਹੜੇ ਉਹਦੇ ਸਾਥੀ ਇਸ ਘਟਨਾ ਦੇ ਵਿੱਚ ਜਿਹੜੇ ਅਪਰਾਧੀ ਹੈ ਉਹਨੇ ਜਿਹੜੇ ਸੱਦੇ ਸੀ ਉਹੀ ਸੀ, ਪਰਿਵਾਰ ਦਾ ਕੋਈ ਨਹੀਂ ਸੀ ਕਿਉਂਕਿ ਮੁੰਡੇ ਦੇ ਫਾਦਰ ਅਤੇ ਮਦਰ ਕੈਨੇਡਾ ਸੀ ਉਸ ਟਾਈਮ ਤੇ ਬਾਕੀ ਰਿਸ਼ਤੇਦਾਰੀਆਂ ਨੇੜੇ ਨੇੜੇ ਜੋ ਭੂਆ ਫੁੱਫੜ ਆਪੋ ਆਪਣੇ ਮਤਲਬ ਟਿਲ ਮਾਰਚ 2025, ਕਿਉਂਕਿ ਜਨਵਰੀ 2025 ਚ ਰੁਪਿੰਦਰ ਇੱਥੇ ਵਾਪਸ ਆਉਂਦੀ ਹੈ ਤੇ ਜਨਵਰੀ 2025 ਤੋਂ ਬਾਅਦ ਮਾਰਚ 2025 ਦੇ ਵਿੱਚ ਗੁਰਵਿੰਦਰ ਦੇ ਮਦਰ ਐਂਡ ਉਹਦੇ ਫਾਦਰ ਉਹਨਾਂ ਦੇ ਬੇਟੀ ਕੋਲੇ ਬੱਚਾ ਹੋਣ ਵਾਲਾ ਸੀ, ਉੱਥੇ ਚਲੇ ਗਏ ਸੀਗੇ ਕੈਨੇਡਾ ਤੇ ਬਸ ਉਹਨਾਂ ਨੇ 8 ਦਸੰਬਰ ਨੂੰ ਵਾਪਸ ਆਉਣਾ ਸੀ ਤੇ ਇਹਨੇ 28 ਅਤੇ 29 ਦੀ ਦਰਮਿਆਨੀ ਰਾਤ ਨੂੰ ਇਹ ਘਟਨਾ ਨੂੰ ਅੰਜਾਮ ਦਿੱਤਾ ਜੀ।
ਸਾਲ ਤੋਂ ਬੰਦੇ ਹੀ ਦੋਨੇ ਹੀ ਰਹਿੰਦੇ ਸੀ।
ਦੇਵਾਨੰਦ, ਜਦੋਂ ਪੁਲਿਸ ਉੱਥੇ ਪਹੁੰਚਦੀ ਹੈ ਕੀ ਦੇਖਦੀ ਹੈ?
ਲੱਗਦਾ ਰਿਸ਼ਤਿਆਂ 'ਚ ਜ਼ਹਿਰ ਘੋਲ ਦਿੱਤਾ ਇਸ ਤਰ੍ਹਾਂ, ਕਿਉਂਕਿ
ਇੱਕ ਵਾਰੀ ਕਿਹੜਾ ਸੀਨ ਸੀਗਾ?
ਬਿਲਕੁਲ ਬਿਲਕੁਲ ਜੀ, ਇਸ ਤੋਂ ਉੱਤੇ ਕਿਹਦੇ ਤੇ ਯਕੀਨ ਕਰੂਗਾ ਇੱਕ ਪਰਿਵਾਰ ਦੇ ਵਿੱਚ, ਕਿਉਂਕਿ ਪੇਕਿਆਂ ਨੇ, ਸਹੁਰਿਆਂ ਨੇ, ਸਾਰਿਆਂ ਨੇ ਇੱਕ ਮਤਲਬ ਲੇਡੀਜ਼ ਹੈ ਪਰਿਵਾਰ ਦੇ ਵਿੱਚ, ਕਿੱਥੋਂ ਸੁਬਾਹ ਸ਼ਾਮ ਰੋਟੀ ਲੈ ਕੇ ਖਾਣੀ, ਚਾਹ ਪਾਣੀ ਉਹ ਤੋਂ ਪੀਣਾ, ਕੁਛ ਵੀ ਕਰ ਸਕਦੀ। ਬਿਲਕੁਲ ਰਿਸ਼ਤੇ ਇਹ ਤਾਰ ਤਾਰ ਕਰਕੇ ਉਹਨੇ ਮਤਲਬ ਬਹੁਤ ਇੱਕ ਔਰਤ ਜਾਤ ਤੇ ਕਲੰਕ ਹੈ ਜੀ।
ਪੁਲਿਸ ਜਦੋਂ ਪਹੁੰਚਦੀ ਹੈ, ਪੁਲਿਸ ਪਹੁੰਚਦੀ ਹੈ, ਉਸ ਤਰ੍ਹਾਂ ਕਿਸ ਤਰ੍ਹਾਂ ਸੀਨ ਸੀ, ਪੁਲਿਸ ਨੇ ਕਿਸ ਤਰ੍ਹਾਂ ਵੇਖਿਆ ਕਿ ਕਿਸ ਤਰ੍ਹਾਂ ਉੱਪਰ ਪਿਆ ਸੀ, ਕਿਸ ਤਰ੍ਹਾਂ ਕੀ ਹਾਲਾਤ ਸੀ ਉਦੋਂ?
ਪੁਲਿਸ ਨੂੰ ਤਾਂ ਜੀ ਉਹਨੇ ਸਿਰਫ ਇਹੀ ਦੱਸਿਆ, ਜਿਹੜੇ ਪਹਿਲਾਂ ਸਟਾਰਟਿੰਗ ਦੇ ਵਿੱਚ ਆਂਢ ਗੁਆਂਢ ਆਏ ਜਾਂ ਪਹਿਲਾਂ ਉਹਨੇ ਆਪਦੇ ਦਾਦੇ ਨੂੰ ਜਾਂ ਪਿਓ ਨੂੰ ਜਾਂ ਪੇਕਿਆਂ ਚੋਂ ਜਿਹਨੂੰ ਵੀ ਸੱਦਿਆ, ਸਭ ਤੋਂ ਪਹਿਲਾਂ ਤਾਂ ਉਹੀ ਆਏ ਉਹਦੇ ਪੇਕਿਆਂ ਨੇ ਆ ਕੇ ਆਂਢ ਗੁਆਂਢ ਨੂੰ ਜਗਾ ਕੇ ਫਿਰ ਪੁਲਿਸ ਨੂੰ ਇਨਫੋਰਮ ਕੀਤਾ ਤੇ ਇੱਕ ਡਰਾਮਾ ਰਚਿਆ ਵੀ ਲੁੱਟ ਖੋਹ ਹੋ ਗਈ ਹੈ, ਸਾਨੂੰ ਕੋਈ ਚੋਰੀ ਕਰਨ ਦੇ ਨੀਤ ਨਾਲ ਆਇਆ ਸੀ ਤੇ ਗੁਰਵਿੰਦਰ ਨੂੰ ਕੋਈ ਮਾਰ ਕੇ ਚਲਾ ਗਿਆ ਸੀ।
ਤੇ ਕਿਸ ਤਰ੍ਹਾਂ ਹਾਲਾਤ ਪਏ ਸੀ?
ਛੱਤ ਤੇ
ਛੱਤ ਦੇ ਉੱਤੇ ਮਤਲਬ ਘਰ ਦੀ ਜਿਹੜੀ ਛੱਤ ਹੈ ਕੋਠੀ ਦੀ, ਉਹਦੇ ਉੱਪਰ ਉਹਦੀ ਡੈੱਡ ਬੋਡੀ ਉਸ ਟਾਈਮ ਪਈ ਸੀ, ਜਦੋਂ ਮਤਲਬ ਰਿਸ਼ਤੇਦਾਰਾਂ ਨੇ ਆ ਕੇ ਦੂਜਿਆਂ ਨੇ ਵੇਖੀ, ਸਾਰਿਆਂ ਨੇ, ਪੁਲਿਸ ਨੇ ਵੀ ਆ ਕੇ ਉੱਥੇ ਮਤਲਬ ਜਿਹੜਾ ਬਕੂਆ ਅੰਡਰਵੀਅਰ, ਇਕੱਲੇ ਅੰਡਰਵੀਅਰ ਸੀਗਾ, ਨਾ ਪੈਂਟ ਨਾ ਸ਼ਰਟ ਨਾ ਲੋਅਰ, ਕੁਛ ਵੀ ਨਹੀਂ ਸੀਗਾ।
ਕੱਲੀ ਲੋਅਰ ਨਿੱਕਰ ਪਾਈ ਸੀ,
ਈਵਨ ਕਿ ਉਹ ਇੱਕ ਦਸਤਾਰਧਾਰੀ ਮੁੰਡਾ ਸੀਗਾ, ਪੱਗ ਬੰਨ੍ਹਦਾ ਹੁੰਦਾ ਸੀ ਤੇ ਉਹਦਾ ਸਿਰ ਵੀ ਨੰਗਾ ਸੀ ਤੇ ਕੇਸ ਕੂਸ ਖੁੱਲ੍ਹੇ ਖਿਲਰੇ ਪਏ ਸੀਗੇ ਜੀ, ਬਹੁਤ ਮਤਲਬ ਬੁਰੀ ਹਾਲਾਤ ਦੇ ਵਿੱਚ ਸੀਗਾ ਜੀ।
ਖੁੱਲੇ ਸੀ।
ਬਿਲਕੁਲ, ਕੀ ਪਰਿਵਾਰ ਨੇ ਤੁਸੀਂ ਇੱਥੇ ਹੋ, ਜੇ ਕਿਸ ਤਰ੍ਹਾਂ ਲੱਗਦਾ ਵੀ ਇਕੱਲਾ ਮੁੰਡਾ ਸੀ, ਬੜੇ ਚਾਅ ਨਾਲ ਪਾਲਿਆ ਹੁੰਦਾ ਮਾਂ ਪਿਓ ਨੇ ਮੁੰਡਾ, ਕਿਸ ਤਰ੍ਹਾਂ ਹਾਲਾਤ ਸੀ ਤੁਸੀਂ ਵੇਖਿਆ ਤੇ ਕਿਉਂਕਿ ਇਕੱਲਾ ਮੁੰਡਾ ਸੀ ਤੇ ਹੋਰ ਕਿੰਨੇ ਬੱਚੇ ਨੇ, ਪਰਿਵਾਰ ਤੋਂ ਕਿੱਥੇ ਸੀ?
ਪਰਿਵਾਰ ਤਾਂ ਬਾਈ ਜੀ ਇਹਦਾ ਮੰਮੀ ਡੈਡੀ ਨਾ, ਉਹ ਤਾਂ ਸਾਲ ਹੋ ਗਿਆ ਬਾਹਰ ਗਏ ਨੂੰ। ਇੱਥੇ ਤਾਂ ਇਹ ਦੋਨੇ ਜੀ ਰਹਿੰਦੇ ਸੀ। ਪਹਿਲਾਂ ਇਹ ਬਾਹਰ ਸੀ, ਉਦੋਂ ਬਾਅਦ ਇਹਨਾਂ ਦੀ ਕੋਈ ਗੱਲਬਾਤ ਹੋਈ, ਇਹਨੇ ਕਿਹਾ ਵੀ ਵੀਜ਼ਾ ਵੂਜੇ ਦੀ ਮੇਰੀ ਦੀ ਫੀਸ ਡੈਡੀ ਭਰਨੀ ਹੈ ਵੀ 25 ਲੱਖ ਜਾਂ 35 ਲੱਖ। ਉਹ ਕੁਲਦੀਪ ਆਂਦਾ ਵੀ ਭਾਈ ਕਿੱਲਾ ਜ਼ਮੀਨ ਨਹੀਂ ਵਿਕਦੀ ਆਪਾਂ ਤੋਂ, ਤੂੰ ਇੱਥੇ ਹੀ ਆ ਜਾ। ਠੀਕ ਹੈ, ਚਲੋ ਇਹ ਨਹੀਂ ਮੈਂ ਇੱਥੇ ਆ ਜਾਂਦੀ ਹੈ। ਇੱਥੇ ਆ ਕੇ ਫਿਰ ਇਹ ਇਹਨਾਂ ਨੂੰ ਆਂਦੀ ਚਲੋ ਡੈਡੀ ਮੈਂ ਬੁਟੀਕ ਦਾ ਕੰਮ ਚਲਾ ਲੈਂਦੀ ਹਾਂ, ਕਿਉਂਕਿ ਵਿਸ਼ਵਾਸ ਹੀ ਇਹਨਾਂ ਨੂੰ ਇਹ ਸੀ, ਜੋ ਕੁਛ ਕਹੀ ਜਾਂਦੀ ਸੀ ਉਵੇਂ ਕਰੀ ਜਾਂਦੇ ਸੀ। ਬੁਟੀਕ ਦਾ ਕੰਮ ਚਲਾ ਲਿਆ ਬਸ। ਉਹ ਮੈਨੂੰ ਲੱਗਦਾ ਡੇਢ ਕੁ ਮਹੀਨਾ 2 ਕੁ ਮਹੀਨਾ ਆਈ ਨੂੰ ਹੋਏ ਹੋਣੇ ਆ, ਮੁੜ ਕੇ ਕੁਲਦੀਪ ਉੱਠ ਗਿਆ, ਸਾਲ ਉਹਨੂੰ ਹੋ ਗਿਆ। ਤੇ ਮੈਨੂੰ ਲੱਗਦਾ ਵੀ ਕੁਲਦੀਪ ਨੂੰ ਤਾਂ ਸਾਰਾ 4 ਕੁ ਮਹੀਨੇ ਰਹੀ ਹੈ, 2 ਕੁ ਮਹੀਨੇ ਤਾਂ ਵਿਆਹ ਵੇਲੇ, ਉਦੋਂ ਬਾਅਦ ਬਾਹਰ ਉੱਠ ਗਈ। ਫਿਰ ਇਹ ਸਾਲ ਤੋਂ ਆਈ, ਫਿਰ 2 ਕੁ ਮਹੀਨੇ ਜਦੋਂ ਆਈ ਨੂੰ ਹੋਏ ਫਿਰ ਕੁਲਦੀਪ ਉੱਠ ਗਿਆ। ਇੱਥੇ ਤਾਂ ਦੋਨੇ ਜੀ ਸੀ ਵਿਚਾਰੇ, ਬਸ ਦੋਨੇ ਹੀ ਰਹਿੰਦੇ ਸੀ।
ਗੁਰਵਿੰਦਰ ਦਾ ਕਿਸ ਤਰ੍ਹਾਂ ਦਾ ਸੀ ਸੁਭਾਅ, ਕਿਸ ਤਰ੍ਹਾਂ ਦਾ ਸੀ ਗੁਰਵਿੰਦਰ, ਕਿਸ ਤਰ੍ਹਾਂ ਦਾ ਮੁੰਡਾ ਸੀ, ਦੇਵਾਨੰਦ ਜੇਕਰ ਇਹ ਦੱਸ ਸਕਣ।
ਬਿਲਕੁਲ, ਜਿਹੜਾ ਹਰਕਮਲਜੀਤ ਸਿੰਘ ਜੀ,
ਗੱਲਾਂ ਤੋਂ ਪਤਾ ਲੱਗਦਾ ਵੀ ਇਹਨਾਂ ਦਾ ਪਹਿਲਾਂ ਤੋਂ ਹੀ ਸੰਬੰਧ ਸੀਗਾ।
ਬਿਲਕੁਲ ਗੁਰਵਿੰਦਰ ਕਿਸ ਤਰ੍ਹਾਂ ਸੀ, ਤੁਸੀਂ ਤਾਂ ਕਾਫੀ ਤਰ੍ਹਾਂ ਜਾਣਦੇ ਹੋਗੇ, ਕਿਸ ਤਰ੍ਹਾਂ ਦਾ ਕਰੈਕਟਰ ਸੀ, ਕਦੇ ਕਿਸ ਤਰ੍ਹਾਂ ਦਾ ਸੀ?
ਗੁਰਵਿੰਦਰ ਦਾ ਤਾਂ ਤੁਸੀਂ ਪੁੱਛੋ ਹੀ ਨਾ, ਭਲਮਾਨ ਸੀ, ਉਹਨੂੰ ਵਿਚਾਰੇ ਨੂੰ ਲੈ ਕੇ ਬਹਿ ਗਈ। ਮੈਂ 30 ਸਾਲ ਦੀ ਉਮਰ ਦੇ ਵਿੱਚ ਨੌਜਵਾਨ ਬੰਦਾ, ਮੈਂ ਉਹ ਸੱਥ 'ਚ ਨਹੀਂ ਵੇਖਿਆ। ਪਟਿਆਲੇ ਯੂਨੀਵਰਸਿਟੀ ਦੀਆਂ ਡਿਗਰੀਆਂ ਕੀਤੀਆਂ ਸੀ, ਐਡਾ ਭਲਾ ਮਾਨਸ ਬੰਦਾ ਸੀ, ਨੀਵੀਂ ਪਾ ਕੇ ਤੁਰਨ ਵਾਲਾ ਬੰਦਾ ਸੀ। ਇਹ ਲੋੜ ਤੋਂ ਵੱਧ ਤੇਜ਼ ਹੋਣ ਕਰਕੇ ਤੇ ਉਹ ਭਲਾ ਮਾਨਸ ਹੋਣ ਕਰਕੇ ਉਹਦੀ ਵਿਚਾਰੇ ਦੀ ਮੌਤ ਹੋਈ। ਤੇ ਆਮ ਤੌਰ ਜਿਵੇਂ ਹੁਣ ਉਹ ਸ਼ੇਅਰ ਕਰਨਾ ਮੈਨੂੰ ਪਤਾ ਹੋ ਸਕਦਾ ਚਾਹੁੰਦਾ ਹੋਵੇ, ਪਰ ਉਹ ਆਪਦੇ ਮੰਮੀ ਡੈਡੀ ਜਾਂ ਮਾਂ ਪਿਓ ਨੂੰ ਉਡੀਕਦਾ ਸੀ ਵੀ ਚੱਲ ਆਊਗਾ ਤਾਂ ਫਿਰ ਗੱਲਬਾਤ ਕੋਈ ਕਰਾਂਗੇ, ਹਨਾ।
ਲਗਭਗ ਆਮ ਤੌਰ ਤੇ ਬੰਦਾ ਜੱਜਮੈਂਟ ਲਾ ਲੈਂਦਾ।
ਤੇ ਇਹਨੇ ਬਹੁਤ ਚਿਰ, ਇਹ ਹੁਣ ਸਾਨੂੰ ਹੌਲੀ ਹੌਲੀ ਪਤਾ ਲੱਗਦਾ ਹੈ ਕਿ ਗੋਲੀਆਂ ਗਾਲੀਆਂ ਤੇ ਇਹਨੂੰ ਵਿਚਾਰੇ ਨੂੰ ਪਹਿਲਾਂ ਤੋਂ ਪੈ ਰਹੀਆਂ ਸੀਗੀਆਂ। ਇਹ ਰਾਤ ਨੂੰ ਨਸ਼ਾ ਨੁਸ਼ਾ ਦੇ ਕੇ ਪਾ ਦਿੰਦੇ ਸੀ, ਮਗਰੋਂ ਆਈ ਜਾਈ ਜਾਂਦੇ ਸੀਗੇ।
ਇਹਨੂੰ ਤਾਂ ਵਿਚਾਰੇ ਨੂੰ ਐਡੀ ਜੱਜਮੈਂਟ ਨਹੀਂ ਹੋਈ, ਕਿਉਂਕਿ ਇਹਦੇ ਸਰੀਰ ਤੋਂ ਪਤਾ ਲੱਗਦਾ ਸੀ ਪਹਿਲਾਂ ਨੌਜਵਾਨ ਸੀਗਾ, ਹੁਣ ਹੌਲੀ ਹੌਲੀ ਇਹਦਾ ਰੰਗ ਕਾਲਾ ਹੁੰਦਾ ਜਾਂਦਾ ਤੇ ਬੁਝਿਆ ਜਿਹਾ ਵਿਚਾਰਾ ਤੇ ਐਂ ਮਤਲਬ।
ਬਿਲਕੁਲ ਕਿ ਨਸ਼ੇ ਦੀ ਗੋਲੀ ਜਿਹੜੀਆਂ ਗੱਲ ਕੀਤੀ ਜਾ ਰਹੀ ਵੀ ਘੋਲ ਕੇ ਦਿੱਤੀ ਗਈਆਂ, ਗੁਰਵਿੰਦਰ ਪਹਿਲਾਂ ਕੋਈ ਨਸ਼ਾ ਤਾਂ ਨਹੀਂ ਕਰਦਾ ਸੀ, ਕਿਸ ਤਰ੍ਹਾਂ ਲੱਗਦਾ ਸੀ?
ਹੂੰ। ਨਹੀਂ।
ਤੁਸੀਂ ਤਾਂ ਕੋਈ ਕਾਫੀ ਵਿਚਰਦੇ ਰਹੇ।
ਇਹਨਾਂ ਦੇ ਘਰ ਦੇ ਵਿੱਚ ਨਸ਼ਾ ਹੀ ਹੈ ਨਹੀਂ ਸੀ। ਇਹਦੇ ਜਿਹੜੇ ਦਾਦਾ ਜੀ ਬਹੁਤ ਮੰਨੇ ਵੇ, ਪਿੰਡ 'ਚ ਪਾਠ ਕਰਦੇ ਸੀ। ਪਿਓ ਇਹਨਾਂ ਨੂੰ ਮੈਨੂੰ ਲੱਗਦਾ ਅੰਦਰ ਕਦੇ ਸ਼ਰਾਬ ਹੀ ਨਹੀਂ ਵਾੜੀ ਸੀ। ਪਰ ਜਿਹੜਾ ਇਹ ਪਛਾਣੇ ਨਹੀਂ, ਜਦੋਂ ਇਹਨਾਂ ਨੇ ਕਿਹਾ ਸੀ ਕੈਮਰੇ ਲਾਉਣੇ ਘਰੇ, ਉਹ ਆਂਹਦੇ ਮੈਂ ਲਾਉਣ ਨਹੀਂ ਦੇਣੇ, ਵੀ ਬਾਹਲੀ ਸ਼ਰਾਰਤ, ਲੋੜ ਤੋਂ ਜ਼ਿਆਦਾ ਸ਼ਰੀਫ ਹੋਣ ਕਰਕੇ ਇਹ ਪਛਾਣੇ ਨਹੀਂ, ਕਿਉਂਕਿ ਸ਼ਰਾਰਤ ਹੀ ਮਾਰ ਗਈ ਇਹਨਾਂ ਨੂੰ।
ਸ਼ਰਾਬ ਤੇ ਜੀ
ਲੋੜੋਂ ਜ਼ਿਆਦਾ ਸ਼ਰੀਫ ਪਰਿਵਾਰ ਸੀ, ਪਿੰਡ 'ਚ ਕੀ ਸਾਰੇ ਇਲਾਕੇ 'ਚ ਪੁੱਛ ਲਓ ਵੀ ਇਦੋਂ ਸ਼ਰੀਫ ਇੰਨੀ ਮਾੜੀ ਮੈਂ ਨਾ ਕਦੇ ਵੀ ਕਿਸੇ ਨਾਲ ਹੋਵੇ ਨਾ ਜਿਹੜੀ ਇਹਨਾਂ ਨਾਲ ਹੋਈ। ਬਾਕੀ ਚਲੋ ਕਾਨੂੰਨ ਨੇ ਹੁਣ ਸਜ਼ਾ ਦੇਣੀ ਹੈ, ਉਹਨੂੰ ਇਹੋ ਜਿਹੇ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਉਮਰ ਕੈਦ ਕਿਹੜੀ, ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ ਇਸ ਬੰਦਿਆਂ ਨੂੰ ਨਾ। ਐਡੇ ਨਰਮ ਬੰਦਿਆਂ ਦਾ ਕਤਲ ਹੋਇਆ, ਇੱਕ ਪਿੰਡ ਸਾਡਾ ਵੇਖ ਨਹੀਂ ਸਕਦਾ, ਇੰਨਾ ਪ੍ਰਭਾਵਕ ਹੈ। ਸਾਡੇ ਬੱਚੇ ਕੋਲੇ ਰਹਿੰਦੇ ਸੀ, ਸਾਨੂੰ ਇੰਨਾ ਦੁੱਖ ਹੈ। ਇਹਨੇ ਤੀਜੇ ਚੌਥੇ ਦਿਨ ਆਖਣਾ, ਸ਼ਰਮਾ ਜੀ ਆਈ ਮੈਂ ਯਾਰ ਮੇਰਾ ਮਨ ਔਖਾ ਹੈ। ਸਾਡੇ ਬੱਚਿਆਂ ਨੇ ਇਹਦੇ ਕੋਲੇ ਰਾਤ ਨੂੰ ਪੈਣਾ, ਆਉਣਾ, ਚੱਲ ਕੇ ਆਉਣਾ। ਇਹਦਾ ਇੰਨਾ ਦਰਦ ਸੀਗਾ ਬੱਚਿਆਂ ਨਾਲ।
ਇਹਨਾਂ ਨੇ ਤਾਂ ਯਾਰ ਉਹਦੀ ਵੀ ਪੁੱਤ ਹੀ ਸਮਝ ਲਿਆ ਸੀ ਨੇ, ਨਹੁੰ ਨੂੰ ਪੁੱਤ ਕੌਣ ਆਂਦਾ।
ਸਾਡੇ ਚਾਰ ਬੱਚੇ ਹੈ,
ਨਹੀਂ 20 20 ਕਿੱਲੇ ਜ਼ਮੀਨ ਆਉਂਦੀ ਹੋਵੇ ਤੇ ਅਗਲਾ ਆਂਦਾ ਵੀ ਸਾਨੂੰ ਵੀ ਅੱਜ ਕੱਲ੍ਹ ਪਤਾ ਹੀ ਹੈ ਵੀ ਦਾਜ ਲਿਆ, ਇਹਨਾਂ ਨੇ ਕਿਹਾ ਅਸੀਂ ਕੁਛ ਨਹੀਂ ਲੈਣਾ ਇੱਧਰ, ਵੀ ਤੂੰ ਸਾਡਾ
ਸਾਡੇ ਚਾਰ ਬੱਚੇ।
ਪਰ ਬਹੁਤ ਚੰਗੇ ਘਰ, ਅਗਲਾ ਕਹਿੰਦਾ ਵੀ ਕੀ ਲੈਣਾ, ਜ਼ਮੀਨ
ਪੁੱਤ
ਹਾਂਜੀ, ਸਾਡੇ ਚਾਰ ਬੱਚੇ ਸੀ, ਚਾਰੇ ਬੱਚੇ ਇਹਦੇ ਕੋਲੇ ਹਫ਼ਤੇ 'ਚ ਮੇਰਾ ਖਿਆਲ ਆ ਵੀ ਇੱਕ ਰਾਤ ਤਾਂ ਜ਼ਰੂਰ ਪੈਣਾ ਉਹਨਾਂ ਨੇ।
ਆਉਂਦੀ, ਕੰਮ ਕਰਦੇ, ਲੇਕਿਨ ਫਿਰ ਵੀ ਕਿਤੇ ਨਾ ਕਿਸੇ।
ਇਹਨੇ ਐਡਾ ਮਨ 'ਚ ਵਸਿਆ ਸੀਗਾ। ਲਵਪ੍ਰੀਤ ਸ਼ਰਮਾ ਹੀ ਮੇਰਾ ਬੱਚਾ, ਇੱਕ ਮੁੰਡਾ ਤੋਤੂ ਤੋਤੂ ਹੈ, ਇੱਕ ਮੁੰਡਾ ਹੋਰ ਸਾਡਾ ਸ਼ਰਮਾ। ਇਹ ਤਿੰਨ ਬੱਚੇ ਆ ਇਹਦੇ ਕੋਲੇ। 15 ਦਿਨਾਂ 'ਚ, 20 ਦਿਨਾਂ 'ਚ ਇੱਕ ਰਾਤ ਪੈਣਾ ਹੀ ਪੈਣਾ, ਰਹਿਣਾ ਇਹਦੇ ਕੋਲੇ। ਇਹਨੇ ਇੰਨਾ ਦੁੱਖ ਨਾ ਦੱਸਣਾ, ਦੱਸਦਾ ਸੀ ਮਾੜੀ ਮੋਟੀ ਗੱਲ, ਬਸ ਮਨ 'ਚ ਐਸਾ ਪਾਪ ਵਸਿਆ ਉਹਦੇ, ਉਹਨੇ ਬੱਚੇ ਦੀ ਜਾਨ ਲੈ ਲਈ।
ਕੁਛ ਨਹੀਂ ਮਾਰ ਗਈ ਵਿਚਾਰੇ
ਕੀ ਤਸਵੀਰਾਂ ਤੁਹਾਨੂੰ ਦਿਖਾਈਆਂ ਕਿ ਕਿਸ ਤਰ੍ਹਾਂ ਪਿੰਡ ਦਾ ਮਾਹੌਲ ਗਮਗੀਨ ਹੈ ਤੇ ਪੂਰਾ ਪਿੰਡ ਇਸ ਗੱਲ ਦਾ ਅਫਸੋਸ ਕਰ ਰਿਹਾ ਕਿ ਗੁਰਿੰਦਰ ਬੜਾ ਸ਼ਰੀਫ ਬੱਚਾ ਸੀ, ਪਰ ਲੋਕਾਂ ਨਾਲ ਮਿਲਣਸਾਰ ਵਾਲਾ ਸੀ, ਤਾਂ ਲੇਕਿਨ ਇਸ ਦੀ ਪਤਨੀ ਨੇ ਇਸ ਦੀ ਜਾਨ ਲੈ ਲਈ।
ਸ਼ਰਾਬ ਤੋਂ।
ਤਾਂ ਤਸਵੀਰਾਂ ਇੱਕ ਵਾਰੀ ਰਣਵੀਰ ਤੁਹਾਨੂੰ ਦਿਖਾ ਦਈਏ ਕਿ ਇਸ ਵੇਲੇ ਜਿਹੜਾ ਸੰਸਕਾਰ ਜਿਹੜਾ ਉਹਦਾ ਕੀਤਾ ਜਾਣਾ, ਤਾਂ ਪਰਿਵਾਰ ਆ ਪੂਰਾ ਗਮਗੀਨ ਮਾਹੌਲ 'ਚ ਹੈ। ਤਾਂ ਪਿੰਡ ਦੇ ਕਾਫੀ ਲੋਕ ਜਿਹੜੇ ਉਹ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਤੁਹਾਨੂੰ।